ਗੱਲ ਤੋਂ ਲਗਾਤਾਰ ਉਸ ਤੋਂ ਇਹ ਬੜੇ ਲੰਮੇ ਸਮੇਂ ਤੋਂ ਕੜਪਦੇ ਆ ਰਹੇ ਆ ਬੜੇ ਲੰਮੇ ਸਮੇਂ ਤੋਂ ਇਹ ਸੁਚੇਤ ਕਰਦੇ ਆ ਰਹੇ ਆ ਸਰਕਾਰਾਂ ਨੂੰ ਵੀ ਪ੍ਰਸ਼ਾਸਨ ਨੂੰ ਵੀ ਲੋਕਾਂ ਨੂੰ ਵੀ ਅੱਜ ਅਸੀਂ ਬਹੰਡੇ ਮੈਂ ਬਹੰਡੇ ਬੈਠਾ ਹੰਤ ਸਿੰਘ ਨਗਰ ਦੇ ਵਿੱਚ ਜਿੱਥੇ ਆਪਣਾ ਸਮਾਜ ਬਾਲਮਿਕੀ ਸਮਾਜ ਦੇ ਸਾਰੇ ਆ ਲੋਕ ਆ ਭਾਈਚਾਰਾ ਬੈਠਾ ਮੇਰੇ ਵਾਲੇ ਦਲੇ ਆਜਾੜੀਆਂ ਮਾਈਆਂ ਬੈਠੀਆਂ ਬੀਬੀਆਂ ਬੈਠੀਆਂ ਇਨਾਂ ਦਾ ਨੌਜਵਾਨ ਪੁੱਤ ਇਨਾਂ ਦਾ ਨੌਜਵਾਨ ਪੁੱਤ 21-22 ਸਾਲ ਦਾ ਪਰਸੋਂ ਰਾਤ ਨੂੰ ਇੱਥੇ ਮਾਰਤਾ ਦੋ ਜਣੇ ਇਨਾਂ ਦੇ ਮਰਨ ਵਾਲੇ ਪਏ ਆ ਆਈਸੀਯੂ 'ਚ ਪਏ ਆ ਮਰਨਗੇ ਬਚਣਗੇ ਕੋਈ ਪਤਾ ਨਹੀਂ ਹੈ ਤਿੰਨ ਜਣਾਂ ਨੂੰ ਬੁਰੀ ਤਰ੍ਹਾਂ ਵੱਢਿਆ ਇਹਨਾਂ ਨੇ ਜਿਨ੍ਹਾਂ ਦੀ ਆਪਾਂ ਅਸੀਂ ਕੱਲ ਗੱਲ ਕਰਕੇ ਆਏ ਵੀ ਜੋ ਹਾਲਾਤ ਪੰਜਾਬ ਦੇ ਬਰ ਰਹੇ ਨੇ ਸਰਕਾਰਾਂ ਦਾ ਕਹਿੰਦੀਆਂ ਕਿ ਅਸੀਂ ਬੋਲ ਕੇ ਲੋਕਾਂ ਨੂੰ ਭੜਕਾਉਣੇ ਆ ਪਰ ਜਿਹੜੇ ਹਾਲਾਤ ਪੰਜਾਬ ਦੇ ਬਣ ਰਹੇ ਆ ਉਹਨਾਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਆ ਸਰਕਾਰ ਜ਼ਿੰਮੇਵਾਰ ਆ ਮੈਂ ਬਠਿੰਡਾ ਪ੍ਰਸ਼ਾਸਨ ਨੂੰ ਸਵਾਲ ਕਰਨਾ ਚਾਹੁੰਦਾ ਇੱਕ ਸਾਲ ਦੇ ਵਿੱਚ ਇੱਕ ਸਾਲ ਦੇ ਵਿੱਚ ਤੀਜਾ ਕਤਲ ਹੈ ਤੇ ਤੀਜਾ ਕਤਲ ਪ੍ਰਵਾਸੀ ਬੰਦੇ ਜਿਹੜੇ ਰਹਿੰਦੇ ਨੇ ਬੈਂਸਿੰਗ ਨਗਰ ਦੇ ਵਿੱਚ ਉਹਨਾਂ ਵੱਲੋਂ ਤੀਜਾ ਕਤਲ ਹੈ ਪਿਛਲੇ ਸਾਲ ਇੰਨਾ ਦਿਨਾਂ ਦੇ ਵਿੱਚ ਆਹਿਸਨਾ ਰਾਮ ਲੀਲਾ ਦੇ ਦਿਨਾਂ ਦੇ ਵਿੱਚ ਅਦਸ਼ਰ ਦੇ ਦਿਨਾਂ ਦੇ ਵਿੱਚ ਕਾਕੂ ਮਾਰਿਆ ਮੁੰਡਾ ਬਾਲਮਿਕੀਆਂ ਦਾ अच्छा फिर निंजा सी मुंडा ओ मारया माजी ਵੀ ਸਿੱਖਾਂ ਦਾ ਇੱਥੇ ਉਹ ਦੋਨਾਂ ਕਾਤਲਾਂ ਦੇ ਜਿਹੜੇ ਬੰਦੇ ਕਾਤਲ ਸੀਗੇ ਗਤਲ ਕਰਨ ਵਾਲੇ ਸੀਗੇ ਹਲੇ ਤੱਕ ਬੰਦੇ ਟਰੇਸ ਨਹੀਂ ਹੋਏ ਉਹ ਯੂਪੀ ਤੋਂ ਸੀ ਉਹ ਬਿਹਾਰ ਤੋਂ ਸੀ ਕੋਈ ਪਤਾ ਨਹੀਂ ਲੱਗ ਰਿਹਾ ਇੱਥੇ ਬੰਦੇ ਕਿੱਥੋਂ ਸੀਗੇ ਤੇ ਆ ਇੱਕ ਸਾਜ ਚੀਜ਼ਾ ਕਤਲ ਆ ਬਿਆਨ ਸਿੰਘ ਨਗਰ ਦੇ ਵਿੱਚ ਤੇ ਹੁਣ ਉਹ ਬੰਦੇ ਮਾਰ ਕੇ ਕਿੱਥੋਂ ਨੂੰ ਟੱਪ ਕੇ ਕਿਹਦਾ ਕੋਈ ਪਤਾ ਨਹੀਂ ਕੋਈ ਟਿਕਾਣਾ ਨਹੀਂ ਕੋਈ ਘਰ ਦਾ ਨਹੀਂ ਪਤਾ ਕੋਈ ਵਾਰਦਾ ਨਹੀਂ ਪਤਾ ਵੀ ਕਿੱਥੋਂ ਨੇ ਰਹਿਣ ਵਾਲੇ ਆ ਦੇਖੋ ਪੰਜਾਬ ਦੇ ਹਾਲਾਤ ਕੀ ਬਣੀ ਜਾਂਦੇ ਨੇ ਲਗਾਤਾਰ ਇਹ ਪੈਟ ਰਹੇ ਆ ਸਮਝਾ ਰਹੇ ਆ ਵੀ ਸਰਕਾਰਾਂ ਨੂੰ ਨੱਥ ਪਾਉਣੀ ਚਾਹੀਦੀ ਆ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਆ ਸ਼ਰ੍ਹਾਂ ਇਸ ਬੈਂਤਨਗਰ ਦੇ ਵਿੱਚ ਚਿਟਾ ਤੇ ਗਾਂਜਾ ਵੇਚ ਰਹੇ ਸੀ ਨੌਜਵਾਨ ਬੈਠੇ ਆਣ ਸਮਝਾਇਆ ਵੀ ਭਾਈ ਤੁਸੀਂ ਇੱਥੇ ਰਹਿੰਦੇ ਆਂ ਬੁੜੀਆਂ ਕੁੜੀਆਂ ਸਾਡੀਆਂ ਪਰਿਵਾਰ ਸਾਰੇ ਰਹਿੰਦੇ ਆ ਤੁਸੀਂ ਇੱਥੇ ਗਲੀਆਂ ਚ ਆ ਕੇ ਚਿੱਟਾ ਗਾਂਜਾ ਨਾ ਵੇਚੋ ਐਨੀ ਗੱਲ ਨੂੰ ਲੈ ਕੇ ਤਕਰਾਰ ਹੋਈ ਤੇ ਉਸ ਤੋਂ ਬਾਅਦ ਉਹਨੇ ਬੁਰੀ ਤਰ੍ਹਾਂ ਤਿੰਨ ਮੁੰਡੇ ਨੂੰ ਇੱਥੇ ਸਾਹਮਣੇ ਪੀਹੀ ਆ ਇੱਥੇ ਲਿਜਾ ਆ ਕੇ ਬੁਰੀ ਤਰ੍ਹਾਂ ਤਿੰਨ ਜਣਾਂ ਨੂੰ ਉਹਨੇ ਵੱਢਿਆ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਸਾਹਲ ਮੁੰਡਾ ਵਾਲਮੀਕੀ ਸੀਗਾ ਉਹਦੀ ਮੌਤ ਹੋ ਚੁੱਕੀ ਆ ਦੋ ਮੁੰਡੇ ਵਾਲਮੀਕੀਆਂ ਨੇ ਜਿਹੜੇ ਵਿਚਾਰੇ ਹੋ ਜ਼ਿੰਦਗੀ ਮੌਤ ਨਾਲ ਜੂਝ ਰਹੇ ਹੋ ਮਰਨਗੇ ਪਤਾ ਨਹੀਂ ਬਚਣਗੇ ਕਿੱਥੇ ਸੁੱਤੀ ਪਈਆ ਸਰਕਾਰ ਬਾਈ ਕਿੱਥੇ ਸੁੱਤਾ ਪਿਆ ਪ੍ਰਸ਼ਾਸਨ ਇੱਥੇ ਡੀਐਸਪੀ ਰੇ ਕਰੇ ਚੋਰੀ ਹੁੰਦੀ ਐ ਕੇ ਬੰਦੇ ਆਥਰ ਨੂੰ ਫੜ ਲੈਂਦੇ ਐ ਇੱਥੇ ਗਰੀਬ ਕੋਈ ਮਰਦਾ ਇੱਥੇ ਕਤਲ ਹੁੰਦੇ ਆ ਬੰਦਿਆਂ ਦੇ ਕੋਈ ਪਤਾ ਨਹੀਂ ਕੋਈ ਟਿਕਾਣਾ ਨਹੀਂ ਲੋ ਜੀ ਇਹ ਲਾਸ਼ ਮੁੰਡੇ ਦੀ ਪਈਆ ਹਰੇ ਹਸਪਤਾਲ ਦੇ ਵਿੱਚ ਪੁਲਿਸ ਕਹਿੰਦੀ ਜੀ ਠੀਕ ਐ ਕੋਈ ਗੱਲ ਨਹੀਂ ਜੀ ਕਾਰਵਾਈ ਕਰ ਦੇਾਂਗੇ ਜੀ ਮੁਕੱਦਮਾ ਦਰਜ ਕਰਤਾ ਬੰਦੇ ਇੱਥੇ ਆਉਣਗੇ ਨਿੰਜੇ ਦੇ ਕਤਲ ਤੇ ਆਗੇ ਗਾਕੂ ਦੇ ਕਤਲ ਤੇ ਆਗੇ ਜਿਹੜੇ ਬੰਦੇ ਇੱਥੇ ਆ ਕੇ ਵਸਦੇ ਆ ਉਹ ਸਹੀ ਟਿਕਾਣਾ ਦੱਸਦੇ ਆ ਸਹੀ ਪਤਾ ਦੱਸਦੇ ਆ ਉਧਰੋਂ ਕ੍ਰਾਈਮ ਕਰਕੇ ਆਉਂਦੇ ਆ ਉਧਰੋਂ ਕਤਲ ਕਰਕੇ ਆਉਂਦੇ ਆ ਕੋਈ ਲੁੱਟਾਂ ਖੋਹਾਂ ਕਰਕੇ ਆਉਂਦੇ ਇੱਥੇ ਆ ਜਾਂਦੇ ਆ ਇੱਥੋਂ ਕਰਕੇ ਉਧਰ ਨੂੰ ਡੱਪ ਜਾਂਦੇ ਆ ਬੰਦੇ ਇੱਥੋਂ ਦੇ ਨਹੀਂ ਹੈਗੇ ਫੜੇ ਨਹੀਂ ਜਾਂਦੇ ਇਹ ਦੋਨੋਂ ਦਿਨ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਪੰਜਾਬ ਦਾ ਮਾਹੌਲ ਵਿਗੜ ਰਿਹਾ ਜਨੋਦ ਪੰਜਾਬੀਆਂ ਦੇ ਕਤਲ ਹੋ ਰਹੇ ਨੇ ਇਹਦੇ ਬਾਰੇ ਕੋਈ ਸਰਕਾਰ ਕੋਈ ਧਿਆਨ ਦੇਊਗੀ ਇੱਥੇ ਜੇ ਕੋਈ ਬੰਦਾ ਕਿਸੇ ਫੇਸਬੁੱਕ ਦੇ ਉੱਤੇ ਮਾਲਾ ਮੋਟਾ ਲਿਖ ਦਿੰਦਾ ਤੁਸੀਂ ਤੰਗੇ ਭੜਕਾਉਣ ਦਾ ਦੇ ਉੱਤੇ ਪਰਚਾ ਦੇ ਦਿੰਦੇ ਆ ਜਿਹੜੇ ਲੁਧਿਆਣੇ ਦਿੱਤਾ ਮਨੋਜ ਕੁਮਾਰ ਹੀ ਦੇ ਪੱਤਰਕਾਰ ਤੇ ਜਿ세 ਕਤਲ ਹੁੰਦੇ ਆ ਬੰਦਿਆਂ ਦੇ ਕਾਤਲ ਫੜੇ ਨਹੀਂ ਜਾਂਦੇ ਇਹਦਾ ਜ਼ਿੰਮੇਵਾਰ ਕੌਣ ਆ ਬਾਈ ਬਠਿੰਡਾ ਐਸਐਸਪੀ ਇੱਥੋਂ ਦਾ ਐਸਐਚਓ ਇਹ ਗਰਾ ਪੈਂਦਾ ਥਾਣਾ ਸੇਵਲਾਨ ਸੇਵਲਾਨ ਥਾਣਾ ਦਾ ਸੱਚਾ ਜ਼ਿੰਮੇਵਾਰ ਹੈ ਕੌਣ ਜ਼ਿੰਮੇਵਾਰ ਆ ਇਹ ਤਿੰਨ ਕਤਲ ਹੋ ਗਏ ਭਰਾਵੋ ਬਰੰਡੇ ਬਰੰਡੇ ਦੇ ਬੱਚੇ ਐਸੇ ਬੈਂਤ ਸਿੰਘ ਨਗਰ ਦੇ ਵਿੱਚ ਕੀਤੇ ਗਏ ਤਿੰਨੇ ਕਤਲ ਜਿਹੜੇ ਜਿਹੜੇ ਬਾਹਰੋਂ ਆ ਕੇ ਇੱਥੇ ਬਸੇ ਹੋਏ ਨੇ ਉਹਨਾਂ ਮਦੋ ਕੀਤੇ ਗਏ ਬੰਦੇ ਨਹੀਂ ਫੜੇ ਗਏ ਉਹ ਦੋ ਚਾਰ ਫੜ ਵੀ ਲਏ ਹੋਣੇ ਆ ਰਾਮ ਲੀਲਾ ਦੇ ਵਿੱਚ ਕਹਾਣੇ ਨਾਲ ਵੱਢਿਆ ਸੀ ਮੁੰਡਾ ਉਹ ਕਹਾੜਿਆਂ ਨਾਲ ਕਹਾੜਿਆਂ ਨਾਲ ਵੱਢਿਆ ਸੀਗਾ ਕੁਝ ਦੋ ਚਾਰ ਬੰਦੇ ਫੜਿਆ ਬਾਕੀ ਪਤਾ ਨਹੀਂ ਬੰਦੇ ਹੈ ਕੱਚੋਂ ਦੇ ਆ ਕੁਟਕਾਣੇ ਨਹੀਂ ਪਤਾ ਜਦੋਂ ਸੋ ਅਸੀਂ ਮੈਂ ਪਹਿਲੀ ਗੱਲ ਦਾ ਪੂਰੇ ਬਾਲਮਿਕ ਸਮਾਜ ਨੂੰ ਕਹਿਣਾ ਚਾਹੁੰਦਾ ਵੀ ਜਿੱਥੇ ਬਾਲਮਿਕ ਸਮਾਜ ਪੂਰੇ ਪੰਜਾਬ ਵਿੱਚ ਵੱਸਦਾ ਹੈ ਤੁਸੀਂ ਪੂਰੇ ਪੰਜਾਬ ਵਿੱਚ ਬੈਠੇ ਹੋ ਆਸ-ਪਾਸੇ ਹੀ ਬੈਠੋ ਤੁਹਾਡਾ ਫਰਜ਼ ਬਣਦਾ ਬਠਿੰਡੇ ਦੇ ਵਿੱਚ ਅੱਜ ਤੁਹਾਡੇ ਤੀਜੇ ਨੌਜਵਾਨ ਦਾ ਕਤਲ ਹੋਇਆ ਤੁਹਾਨੂੰ ਨਾਲ ਆ ਕੇ ਖੜਨ ਦਾ ਤੁਹਾਡਾ ਫਰਜ਼ ਬਣਦਾ ਕੱਲ ਨੂੰ ਕਿਸੇ ਨਾਲ ਵੀ ਇਹੋ ਜਿਹੀ ਕੋਈ ਘਟਨਾ ਪਰਮਾਤਮਾ ਨਾ ਕਰੇ ਵਾਪਰ ਸਕਦੀ ਹੈ ਸਾਡਾ ਇਕੱਠਾ ਹੋਣ ਦਾ ਫਰਜ਼ ਹੈ ਵੀ ਜਿੱਥੇ ਕੋਈ ਇਹੋ ਜਿਹੀ ਮਾਰੀ ਅਨਸਖਾਵੀ ਘਟਨਾ ਵਾਪਰਦੀ ਹੈ ਸਾਨੂੰ ਉੱਥੇ ਪਹੁੰਚਣਾ ਚਾਹੀਦਾ ਇਨਸਾਨੀਅਤ ਦਾ ਘਾਣ ਹੋਇਆ ਇਨਸਾਨੇ ਦਾ ਕਤਲ ਹੋਇਆ ਸਾਡੇ ਲਈ ਕੋ ਸਾਡਾ ਬਾਲਮੀਕ ਭਰਾ ਦਾ ਕਤਲ ਹੁੰਦਾ ਸਾਡੇ ਲਈ ਕੋਈ ਹਿੰਦੂ ਦਾ ਕਤਲ ਹੁੰਦਾ ਕਿ ਸਿੱਖ ਦਾ ਹੁੰਦਾ ਮੁਸਲਮਾਨ ਦਾ ਹੁੰਦਾ ਕਿਸੇ ਦਾ ਵੀ ਹੁੰਦਾ ਕਤਲ ਕਤਲ ਹੀ ਆ ਅਸੀਂ ਹਰ ਉਸ ਕਤਲ ਦੇ ਖਿਲਾਫ ਹਾਂ ਡਟ ਕੇ ਉਹਦੇ ਵਿਰੋਧ ਚ ਆ ਤੇ ਉਹਦੇ ਜਿਹੜੇ ਵੀ ਕਾਤਲ ਲੋਕ ਨੇ ਜਿਹੜੀ ਮਰਜ਼ੀ ਤੇ ਨਾਲ ਹੋਣ ਜਿਹੜੇ ਮਰਜ਼ੀ ਬੰਦੇ ਜ਼ਿੰਮੇਵਾਰ ਹੋਣ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕਰਨੀ ਬਣਦੀ ਆ ਤੇ ਇਹਦੇ ਲਈ ਅਸੀਂ ਮੈਂ ਸਮੁੱਚੇ ਬਾਲਮੀਕ ਸਮਾਜ ਨੂੰ ਕਹਿਣਾ ਚਾਹੁੰਦਾ ਤੁਹਾਨੂੰ ਇਸ ਪਰਿਵਾਰ ਨਾਲ ਖੜਨਾ ਚਾਹੀਦਾ ਆ ਕੇ ਖੜੋ ਤੇ ਇੱਥੇ ਆਹ ਲਾਹਣ ਤਾਂ ਪਾਓ ਜਿਹੜੇ ਬੰਦਿਆਂ ਨੇ ਲਿਆ ਕੇ ਇੱਥੇ ਕੁਛ ਇਹ ਕਰਾ ਰਹੇ ਆ ਜ਼ਿੰਮੇਵਾਰ ਕੌਣ ਹੈ ਸਾਰੀਆਂ ਘਟਨਾਵਾਂ ਦੇ ਇਹ ਤਾਂ ਹਲੇ ਸ਼ੁਰੂਆਤਾਂ ਨੇ ਦੇਖਿਓਗੇ ਕੀ ਹੁੰਦਾ ਸੋ ਪ੍ਰਭੂ ਤੁਹਾਨੂੰ ਖੜਨਾ ਚਾਹੀਦਾ ਤੇ ਅਸੀਂ ਪੰਜਾਬ ਪੁਲਿਸ ਨੂੰ ਬਠਿੰਡਾ ਪੁਲਿਸ ਨੂੰ ਬਠਿੰਡਾ ਐਸਐਸਪੀ ਨੂੰ ਐਸਐਚਓ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਇਸ ਮਸਲੇ ਦਾ ਹੱਲ ਨਾ ਹੋਇਆ ਇਹ ਬੰਦੇ ਨਾ ਫੜੇਗੇ ਇਹ ਸਿਸਕਾਰ ਨਹੀਂ ਹੋਊਗਾ ਲੈ ਸਾਰੇ ਤੁਸੀਂ ਹੁਣ ਸਾਰੇ ਬਾਲਮਿਕ ਸਮਾਜ ਬੈਠੇ ਹੋ ਮਾਵਾ ਪੈਣਾ ਬੈਠੀਆਂ ਤੁਸੀਂ ਸਾਰੇ ਬੈਠੇ ਹੋ ਤੁਸੀਂ ਮੁੜ ਕੇ ਕਹਿੰਦੇ ਸਾਨੂੰ ਪੁਲਿਸ ਨੇ ਆ ਕੇ ਦਬਾਅ ਪਾਇਆ ਕੀ ਤੁਸੀਂ ਚਾਹੁੰਦੇ ਆ ਵੀ ਉਹ ਕਾਤਲ ਜਿਹੜੇ ਤਿੰਨ ਤਨ ਕਤਲ ਕਰਕੇ ਫੜੇ ਜਾਣੇ ਚਾਹੀਦੇ ਆ ਇਹ ਲੋਕ ਜੀ ਵਰਨੇ ਜਾਈਦੇ ਹੈ ਬਾ ਫਿਰ ਇਸ ਗੱਲ ਤੇ ਰਹੋ ਹੁਣ ਕਦੇ ਇਹ ਨਾ ਹੋ ਜਾਵੇ ਤੁਸੀਂ ਆ ਕੇ ਪੁਲਿਸ ਦਬਾਅ ਪਾਦੇ ਕੋਈ ਹੋਰ ਗੱਲਬਾਤ ਕਰ ਤੁਸੀਂ ਕਹਿੰਦੇ ਸਨਸਕਾਰ ਕਰ ਦਿੰਨੇ ਆ ਜੀ ਜਿੰਨਾ ਚਿਰ ਕਾਤਲ ਫੜੇ ਨਹੀਂ ਜਾਂਦੇ ਸਨਸਕਾਰ ਤੇ ਸਹਿਮਤੋਂ ਭਾਈ ਬੇਬੇ ਬੈਠੀਆਂ ਭਾਈ ਦੱਸੋ ਭਾਈ ਉਹਨਾਂ ਦੀ ਮਾਂ ਦਾ ਕਿਹੜੀ ਹੈ ਚਲੋ ਇਹਦਾ ਵਿਚਾਰੀ ਬੋਲਣ ਦੇ ਯੋਗ ਹੀ ਨਹੀਂ ਹੈਗੀ ਨਾਜਵਾਨ ਪੁੱਤ ਜਿਹਦਾ 21 ਸਾਲ ਦਾ ਪੁੱਤ ਮਰ ਗਿਆ ਉਦੋਂ ਵਿਚਾਰੀ ਕੀ ਦੱਸੂ ਆਸਾਨ ਮਾਰੇ ਪਏ ਆ ਆ ਵਾਕਈ ਸਾਰੇ ਇੱਥੇ ਜ਼ਿੰਮੇਵਾਰ ਬੰਦੇ ਸਮਾਜ ਦੇ ਬੈਠੇ ਹੋ ਤੁਸੀਂ ਇਹ ਤੈਅ ਕਰ ਲਓ ਵੀ ਜਿੰਨਾ ਚਿਰ ਇਹ ਕਾਤਲ ਫੜੇ ਨਹੀਂ ਜਾਂਦੇ ਯੂਪੀ ਚ ਲੱਭ ਕੇ ਲੈ ਹੁਣ ਇਹ ਬਿਹਾਰ ਚੋਂ ਲਿਆਉਣ ਬੰਦੇ ਫੜੇ ਜਿਹੜੀ ਤਿੰਨ ਤੀਜੇ ਤੀਜੇ ਕਾਤਲ ਚ ਬੰਦੇ ਜ਼ਿੰਮੇਵਾਰ ਨੇ। ਇਹ ਰੇ ਸੰਸਕਾਰ ਹੋਏ। ਹਾਂ। ਸੰਸਕਾਰ ਚਾਇਦਾ ਮੈਂ ਮੇਰਾ ਮੁੰਡਾ ਚਾਇਦਾ ਰਣਕੁਸ਼ ਨੇ ਚਾਇਦਾ ਮੇਰਾ ਜਵਾਕ ਵੀ ਲਿਆ ਆ ਤਾ ਬੇ। ਸਾਰੇ ਘਾਟੂ ਅਗਲੇ ਜਵਾਕ ਨਹੀਂ ਬੰਦੇ ਦੇਖਦੇ।